ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ।
ਆਪਣੇ ਸਿਰ ਦੀ ਆਪੇ ਰੱਖ ਤੇ
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂ।
ਗਾਇਸ, ਤੁਸੀਂ ਦੇਖ ਰਹੇ ਹੋ ਤਿਆਰ ਸ਼ਿਆਰ ਹੋਏ ਆ ਆਪਾਂ ਸਾਰੇ ਜਣੇ। ਆਪਾਂ ਜਾ ਰਹੇ ਹਾਂ ਜੀ ਮੈਰਿਜ ਪਾਰਟੀ, ਰਾਤ ਦੀ ਡੀਜੇ ਪਾਰਟੀ ਹੈ ਅਹ ਆਪਣੇ ਅੱਡੇ ਤੇ, ਸਾਡੇ ਬਰੂਮਵਾਲ, ਮਤਲਬ ਅੱਡੇ ਤੇ ਉਹਨਾਂ ਦੀ ਦੁਕਾਨ ਆ, ਡਾਕਟਰ ਸਾਹਿਬ ਨੇ, ਉਹਨਾਂ ਦੇ ਮੁੰਡੇ ਦੀ ਪਾਰਟੀ ਹੈ ਤੇ ਵਿਆਹ ਹੈਗਾ ਜੀ
ਬਰੋਵਾ।
ਚਾਰ
ਪਰਸੋਂ। ਸੋ ਹੁਣ ਆਪਾਂ ਜਾ ਰਹੇ ਆ।
ਇਹ ਚੰਗਾ ਮੀਟਿੰਗ ਅੱਜ ਹੋ ਗਈ, ਨਹੀਂ ਤੇ ਚਾਰ ਤਰੀਕ ਨੂੰ ਅਸੀਂ ਸਾਰੇ ਉੱਥੇ ਜਾਣਾ ਸੀ।
ਤੇ
ਹੈਂ?
ਕਿੱਥੇ?
ਅਸੀਂ ਜਲੰਧਰ ਜਾਣਾ ਸੀ ਚਾਰ ਤਰੀਕ ਨੂੰ, ਸ਼ਨੀਵਾਰ ਦੀ ਉੱਥੇ ਜਲੰਧਰ ਰੱਖੀ ਮੀਟਿੰਗ।
ਹਾਂ, ਫੇਰ ਵਿਆਹ ਜਾਇਆ ਨਹੀਂ ਜਾਣਾ ਸੀ ਨਾ।
ਚੰਗੇ ਨੇ ਅੱਜ ਨਿਬੜ ਗਿਆ ਮੈਂ ਕਿਹਾ।
ਅੱਛਾ,
ਹਾਂ
ਗਾਇਜ਼, ਇਹਨਾਂ ਦੀ ਸੀਗੀ ਅੱਜ ਮੀਟਿੰਗ। ਮੀਟਿੰਗ ਕਰਕੇ ਤੇ ਉਹ ਹੁਣ ਆਏ ਨੇ ਤੇ ਫਿਰ ਅਸੀਂ ਹੋ ਗਏ ਲੇਟ ਤੇ ਤਿਆਰ ਤਿਉਰ ਹੁੰਦੇ ਹੁੰਦੇ ਫਿਰ ਅੱਧਾ ਪੌਣਾ ਘੰਟਾ ਲੱਗ ਹੀ ਜਾਂਦਾ ਵਾ।
ਤੇ ਕਦੋਂ ਕਦੇ ਲੇਟ ਹੋ ਗਏ।
ਤੇ ਖੁਸ਼ ਹੋਇਆ ਪਿਆ ਉਹ ਵੀ, ਉਹ ਸਟੀਅਰਿੰਗ ਫੜ ਕੇ ਕੱਟਾ ਇੱਥੇ ਆ ਪਿੱਛੇ ਦੇਖਦਾ ਵੀ ਆ, ਚੀਕਾਂ ਵੀ ਮਾਰਦਾ ਵਾ।
ਆਵੇ ਓਏ ਅੱਗੇ ਨਾ ਆਇਆ ਟਾਈਮ ਆ ਆਵੇ ਦੇ ਸਟੇਜ ਘਮਾਉਂਦਾ ਪੂਰਾ।
ਸੋ ਗਾਇਜ਼, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਵਲੌਗ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਬਾਕੀ ਅੱਜ ਵਾਲਾ ਤੇ ਉਹ ਮਤਲਬ ਵਿਆਹ ਵਾਲਾ ਸ- ਇਹ ਹੈਗਾ ਵਾ ਡੀਜੇ ਪਾਰਟੀ ਦਾ ਤੇ ਵਿਆਹ ਵਾਲਾ ਆਪਾਂ ਇਕੱਠਾ ਹੀ ਮਤਲਬ ਅਟੈਚ ਕਰ ਦੇਣਾ ਆ, ਮਤਲਬ ਪਾਰਟ ਨਹੀਂ ਬਣਾਉਣੇ ਆ ਨਾ, ਕਿਉਂਕਿ ਵਲੌਗ ਪਹਿਲਾਂ ਬਹੁਤ ਬਣੇ ਪਏ ਆ, ਹੁਣ ਹੌਲੀ ਹੌਲੀ ਪੈਣੇ ਆ ਇਹ ਹੌਲੀ ਹੌਲੀ, ਕਿਉਂਕਿ ਵਿੱਚ ਫਿਰ ਸ਼ਹੀਦੀ ਦਿਹਾੜੇ ਦਾ ਕਰਕੇ ਆਪਾਂ ਵਲੌਗ ਨਹੀਂ ਸ਼ੂਟ ਕੀਤੇ ਸੀਗੇ। ਸ਼ੂਟ ਕੀਤੇ ਸੀ ਮੀਨਸ ਪਾਏ ਨਹੀਂ ਸੀਗੇ, ਤੇ ਹੁਣ ਆਪਾਂ ਪਾਵਾਂਗੇ ਵਾਰੀ ਵਾਰੀ ਇੱਕ ਇੱਕ ਕਰਕੇ ਵਲੌਗ ਆਏਗਾ ਤੇ ਡੇਲੀ ਆਏਗਾ, ਡੇਲੀ ਪ੍ਰੋਮਿਸ।
ਉਹਨਾਂ ਨੇ ਆਖਣਾ ਹੁਣ
ਇਹ ਆ ਗਈ ਸਾਰੀ ਕਦੀ ਬੋਲ
ਗਾਇਜ਼, ਆਪਾਂ ਪਹੁੰਚ ਚੁੱਕੇ ਆ ਕਿਉਂਕਿ ਇੱਥੇ ਪੈਲਸ ਬਾਹਰ ਦਿਖਦਾ ਨਹੀਂ ਪਿਆ, ਵਿਜ਼ਿਬਿਲਟੀ ਘੱਟ ਆ, ਕਿਉਂਕਿ ਆ ਦੇਖੋ ਨਾ ਭਾਫ ਜੰਮੀ ਹੋਈ ਅੰਦਰ ਸ਼ੀਸ਼ੇ ਤੇ।
ਹਾਂ
ਇੱਥੇ ਆਪਾਂ ਆਏ,
ਅੱਗੇ ਹੈਗੀ ਤੇ ਦੱਸ।
ਨਾਲ ਹੀ ਆ ਸਾਡੇ ਘਰ ਦੇ ਲਾਗੇ ਲਾਗੇ ਤੇ ਪੈਲਸ, ਜ਼ਿਆਦਾ ਦੂਰ ਨਹੀਂ ਚਾਹੀਦਾ, ਲਾਗੇ ਲਾਗੇ।
ਹਾਂ,
ਆਓ ਬਾਹਰ ਵੇਖਾਂ ਕੌਦੇ ਦੇ ਕੋਲ।
ਕੀ ਕਹਿੰਦਾ? ਕਹਿੰਦੇ ਲਾਈਟਾਂ ਇੰਨੀ ਬਾਹਰ ਥੋੜੀ ਲਾਈਟਾਂ ਲੱਗਣੀਆਂ, ਲਾਈਟਾਂ ਤੇ ਅੰਦਰ ਹੀ ਲੱਗਣੀਆਂ।
ਬਾਹਰੋਂ ਪਤਾ ਲੱਗ ਜਾਂਦਾ ਕਿ ਅੱਜ ਪ੍ਰੋਗਰਾਮ ਹੈਗਾ ਰਾਤ ਦਾ।
ਹਾਂ, ਅੱਗੇ ਲੱਗ ਜਾਂਦਾ, ਹੁਣ ਨਹੀਂ ਲੱਗਦਾ ਪਿਆ। ਇਹਨਾਂ ਨੇ ਲਾਈ ਬਾਹਰ ਨਹੀਂ ਕੀਤੀ ਇਹਨਾਂ ਨੇ, ਉਹ
ਉਹ ਇੱਥੇ ਨਹੀਂ ਲੱਗਦਾ, ਬਾਕੀਆਂ ਤੇ ਲੱਗ ਜਾਂਦਾ।
ਆਓ ਪੌਦੇ ਦੇ ਕੋਲ ਲਾ ਦੇ।
ਡੈਕੋਰੇਸ਼ਨ ਘੱਟ ਕੀਤੀ ਹੋਣੀ ਨਾ। ਇੱਧਰ ਲਾਉਣ ਲੱਗੇ ਪੁੱਲ ਦੇ ਥੱਲੇ।
ਧਿਆਨ ਨਾਲ ਉਹ ਖੁਦਾ ਵੀ ਹੈਗਾ ਕਿ ਉਹ।
ਨਿਕਲੋ, ਅੰਦਰ ਨਹੀਂ ਲੱਗਣੀ ਠੰਡ, ਇੱਥੇ ਬਾਹਰ ਹੀ ਲੱਗਦੀ ਪਈ, ਪੈਲਸ ਵਿੱਚ ਨਹੀਂ ਲੱਗਣੀ, ਉਹ ਬੰਦ ਵਾ ਨਾ ਸਾਰਾ।
ਰੱਖਦਾ ਇੱਥੇ ਰੱਖਦਾ।
ਹੋਰ ਕੀ, ਸ਼ੋਅ ਮਾਰੀ ਜਾਣੀ ਸੂਟ ਦੀ। ਸੂਟ ਪਾਇਆ ਮਾਮੀ ਨੇ ਲਿਸ਼ਕਣਾ ਪੁਸ਼ਕਣਾ ਤੇ ਫਿਰ ਉਹਦੀ ਸ਼ੋਅ ਮਾਰੀ ਜਾਣੀ ਹੈ ਜੇ ਕੋਟੀ ਸ਼ਾਲ ਲੈ ਕੇ ਤੇ।
ਪਾਲਟੀ ਉਲਟੀ ਮੈਂ ਲਿਸਕਣਾ
ਹਾਂ, ਇਹ ਵਧੀਆ ਲੱਗਦੇ ਆ ਪਾਰਟੀ ਚ, ਚਮਕਦੇ
ਚਲੋ ਜੀ ਚਲੋ ਚਲੋ ਬਾ
ਹਾਂ।
ਸਗੋਂ ਸੋਹਣੇ ਲੱਗਦੇ।
ਖਾਈਏ।
ਨਿਕਲ ਆਏ ਆਪਾਂ ਬਾਹਰ। ਬਾਹਰ ਸਾਹਮਣੇ ਰੋਡ ਆ, ਰੋਡ ਤੇ ਅਸੀਂ ਆ। ਸਾਹਮਣੇ ਰੋਡ ਆ, ਰੋਡ ਤੇ ਅਸੀਂ ਆ।
ਧੁੰਦ ਵੀ ਪਈ ਥੋੜੀ ਥੋੜੀ।
ਯਾਰ
ਚੱਲੇ ਆਪਾਂ ਅੰਦਰ, ਹਜੇ ਅੰਦਰ ਸ਼ਾਂਤੀ ਵਾਲਾ ਮਾਹੌਲ ਆ, ਹੌਲੀ ਹੌਲੀ ਇਕੱਠੇ ਹੋ ਰਹੇ ਜੀ।
ਘੱਟ ਘੱਟ
ਆਵਾਜ਼ ਘੱਟ ਆ ਨਾ, ਡੀਜੇ ਘੱਟ ਚਲਾਏ ਆਵਾਜ਼ 'ਚ।
ਗੱਡੀ ਜਿੰਨੀ ਗੱਡੀ ਜਿੰਨੀ ਗੱਡੀ ਲੱਗੀ ਹੈ ਉਹਨਾਂ ਉਹਨੇ
ਮਾਮੀ ਪਿੱਛੇ ਰਹਿ ਗਈ। ਗਾਇਸ, ਟੇਬਲ ਬੁੱਕ ਕਰ ਲਿਆ ਸੀ, ਬੈਠ ਗਏ ਆ। ਦੇਖੋ ਸਾਰੇ, ਹਜੇ ਅੰਦਰ ਮਤਲਬ ਇੰਨੇ ਜਣੇ ਆਏ ਨਹੀਂ, ਉਹ ਆਪ ਖੁਦ ਨਹੀਂ ਆਏ ਹੈਗੇ ਕਿ ਜੀ ਜਿਨ੍ਹਾਂ ਦੀ ਮੈਰਿਜ ਆ।
ਆ ਆ ਮੈਂ ਚਕਾ ਦਿਆ
ਮਿਲਾਨੇ ਆ ਤੁਹਾਨੂੰ ਸਾਰਿਆਂ ਨੂੰ।
ਐ ਸਾਡਾ ਅਫਸਰ ਬੈਠਾ ਹੈ ਨਾ।
ਰਾਜਵੀਰ ਬੈਠਾ ਆ, ਦੇਖਦਾ ਪਿਆ ਵਾ ਸਾਰਿਆਂ ਵੱਲ।
ਉਹ ਲੱਗਦੀ ਹੈ ਨੂੰ ਵੇਖਣ ਗਿਆ।
ਗਾਇਜ਼, ਆਉਂਦਿਆਂ ਗੇੜਾ ਦੇਤਾ, ਮਸ਼ਰੂਮ ਟਿੱਕੀ, ਨੂਡਲ, ਫਰੂਟ ਚਾਟ ਬਸ। ਤੇ ਇਹਨਾਂ ਨੇ ਕਹਿਤਾ ਸੇਵਾ ਕਰ ਦਾਂਗਾ, ਸਾਰਾ ਕੁਝ ਲਿਆ ਇੱਥੇ। ਸਿਰਫ ਨਾਨ ਵੈਜ ਤੋਂ ਇਲਾਵਾ ਵੈਜ ਸਾਰਾ ਕੁਝ ਆਣਾ ਚਾਹੀਦਾ। ਉੱਠ ਕੇ ਨਹੀਂ ਜਾਣਾ ਹੁਣ ਆਪਾਂ। ਰਾਜਵੀਰ ਨ- ਦਵਾਣਿਆਂ ਦਾ ਬਹੁਤ ਸ਼ੌਕੀਨ ਆ, ਐਪਲ ਤੇ ਦਵਾਣੇ। ਗਾਇਜ਼, ਇਹਨਾਂ ਦਾ ਵਿਆਹ ਮੁੰਡੇ ਦੇ, ਇਹਨਾਂ ਦੇ ਮੁੰਡੇ ਦਾ ਵਿਆਹ। ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ। ਸੋ ਗਾਇਜ਼, ਉੱਥੇ ਆਪਾਂ ਵੀਡੀਓ ਪ੍ਰੋਪਰ ਬਣਾ ਨਹੀਂ ਸਕੇ ਕਿਉਂਕਿ ਉੱਥੇ ਕਾਪੀਰਾਈਟ ਆਉਣ ਦਾ ਖਤਰਾ ਸੀ। ਥੋੜੀ ਜਿਹੀ ਬਣਾਈ ਆ ਆਪਾਂ, ਉੱਥੇ ਵੀ ਮਿਊਜ਼ਿਕ ਲਾਤਾ। ਸੋ ਹੁਣ ਆਪਾਂ ਨਿਕਲ ਆਏ ਆ ਬਾਹਰ ਰੋਟੀ ਪਾਣੀ ਖਾ ਕੇ। ਆ ਦੇਖੋ ਇੱਧਰ, ਇਹ ਟੋਏ ਦੇਖਣ ਲੱਗ ਪਿਆ ਆਉਂਦਾ ਹੀ। ਵਾਪਸ ਆ ਗਏ ਆਪਾਂ। ਚੱਲੀਏ ਚੱਲੀਏ,
ਬਗਾਨਾ ਪਏ ਘਰੇ, ਘਰੇ ਹੈਗੇ ਬਗਾਨੇ ਪਏ
ਬਗਾਨੇ ਹੈਗੇ ਆ ਵਾਧੂ।
ਹੈਗੇ।
ਨੌ ਵਜੇ, ਨੌ ਵੱਜ ਗਏ ਗਾਇਸ। ਹੁਣ ਆਪਾਂ ਜਾ ਰਹੇ ਆ ਘਰ ਵਾਪਸ। ਬਸ ਹੁਣ ਆਪਣੀ ਵਾਪਸੀ ਹੋ ਗਈ ਆ। ਰਾਜਵੀਰ ਨੇ ਇੰਜੋਏ ਕੀਤਾ, ਹੋਰ ਗੱਲਾਂ ਦੀਆਂ ਗੱਲਾਂ ਰਾਜਵੀਰ ਇੰਜੋਏ ਕਰਦਾ। ਠੰਡ ਬਹੁਤ ਆ।
The next day.
Hello guys, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ।
ਹਾਂ, ਕਿੱਥੇ?
ਉਮੀਦ
ਨਹੀਂ, ਉੱਥੇ ਹੀ ਆ,
ਲੈ
ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ।
ਇੱਥੇ ਹੀ ਆਇਆ, ਉੱਥੇ ਹੀ ਜਾਣਾ
ਸੋ ਗਾਇਸ, ਅੱਜ ਹੈ ਜੀ ਵਿਆਹ ਪਾਰਟੀ। ਉਹ ਤਾਂ ਬਣਾ ਨਹੀਂ ਸਕੇ ਪ੍ਰੋਗਰਾਮ, ਤੁਸੀਂ ਕਹਿੰਦੇ ਹੋਣੇ ਪ੍ਰੋਗਰਾਮ ਦੇ ਜਾਂ ਤੋਰੇ ਫੇਰੇ ਵਾਲੀ ਬਣਾਉਣ ਦੇ ਵਲੌਗ।
ਹੈ ਹੈ
ਆਵੇ ਆ ਜਾ
ਪ੍ਰੋਗਰਾਮ ਸਰਦੀਆਂ ਵਿੱਚ ਆਉਂਦੇ ਹੀ ਇੰਨੇ ਕੁ ਜ਼ਿਆਦਾ ਆ
ਪਾਪੇ ਕੋਲ।
ਓਏ।
ਕਿ ਫਿਰ ਜਾਣਾ ਹੀ ਪੈਂਦਾ ਹੈ ਨਾ। ਸੋ ਇਹ ਆਪਣੇ ਅੱਡੇ ਤੇ ਜਿਹੜੇ ਡਾਕਟਰ ਸਾਹਿਬ ਸੀਗੇ, ਜਿਨ੍ਹਾਂ ਦਾ ਤੁਹਾਨੂੰ ਵਲੌਗ ਆਪਾਂ ਹਜੇ ਅਪਲੋਡ ਕਰਾਂਗੇ, ਉਹ ਹੋਇਆ ਨਹੀਂ, ਮਤਲਬ ਇਕੱਠਾ ਅਟੈਚ ਕਰ ਦਾਂਗੇ ਪਿਛਲੇ ਵਲੌਗ ਨੂੰ ਵੀ ਤੇ ਇਹ ਵਾਲੇ ਨੂੰ ਵੀ।
ਹਾਂ, ਕਿੱਥੇ ਆ?
ਤੇ ਉਹ ਡਾਕਟਰ ਸਾਹਿਬ ਜਿਹੜੇ ਆ, ਉਹਨਾਂ ਦੇ ਬੇਟੇ ਦਾ ਵਿਆਹ ਜਿਹੜਾ ਉਹ ਅੱਜ ਹੈ ਜੀ ਮੈਰਿਜ ਡੇ।
ਕਿੱਥੇ
ਤੇ ਆਪਾਂ ਚੱਲੇ ਹੁਣ ਬਰਾਤ ਤੇ, ਬਰਾਤ ਤੇ ਚੱਲੇ ਪੈਲਸ।
ਆਲਾ? ਦੁੱਧ ਦੁੱਧ ਲੈ ਲੈ।
ਪੈਲਸ ਹੈਗਾ ਜੀ ਨਡਾਲੇ। ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਜਾਂ ਵੀਡੀਓ ਨੂੰ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ।
ਨਹੀਂ ਭਰਾਵਾ, ਉਹ ਆ ਆਵੇ ਕਿ ਤੂੰ ਮਾਰ ਤੈਨੂੰ ਬੰਦਾ ਪੈਣਾ
ਸਬਸਕ੍ਰਾਈਬ ਮੈਨੂੰ ਇਹ ਮੇਰੇ ਮੂੰਹ 'ਚ ਨਾ ਵਰਡ ਅੜਦਾ ਆ, ਸੋ ਹੱਸਿਓ ਨਾ, ਮਜ਼ਾਕ।
ਲਿਆ ਫੜਾ ਦੇ, ਫੜਾ ਦੇ।
ਤੇ ਰਾਜਵੀਰ ਨੂੰ ਦੇਖ ਲਓ, ਰਾਜਵੀਰ ਦਾ ਹਾਲ ਦੇਖੋ ਤੁਸੀਂ, ਰੋਂਦਾ ਹੀ ਰਹਿੰਦਾ ਆ।
ਨਾ।
ਸਾਡੀ ਸਾਰਿਆਂ ਦੀ ਮੈਚਿੰਗ ਮੈਚਿੰਗ ਜੀ ਹੋ ਗਈ ਅੱਜ, ਇੱਕੋ ਜੀ ਹਨਾ। ਦਸਤਾਰਾਂ ਵੀ ਤੇ ਮਾਮੇ ਦੇ ਵੀ ਡਾਰਕ ਪਿੰਕ ਆ, ਮਾਮੀ ਦਾ ਵੀ ਪਿੰਕ ਪਿੰਕ ਜਿਹਾ ਲਾ ਲਓ ਸੂਟ।
ਓਏ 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 ਓਏ,
ਇੱਥੇ ਉਹਨਾਂ ਦੀ ਦੁਕਾਨ ਆ,
ਉਹ ਨਹੀਂ,
ਉਹ ਤੇਰੀ ਉਹ ਵੇ ਚੀਜੀ।
ਦੁਕਾਨ ਇੱਥੇ ਉਹਨਾਂ ਦੀ ਡਾਕਟਰ ਸਾਹਿਬ ਦੀ ਅੱਡੇ ਤੇ।
ਓਏ ਉਹ ਕੌਣ ਆਇਆ? ਓਏ ਉਹ ਕੌਣ ਆਇਆ? ਓਏ ਓਏ ਕੌਣ ਆਇਆ?
ਹਾਏ ਹਾਏ, ਸਾਡਾ ਰਸਤਾ ਬੜਾ ਗੰਦਾ।
ਓਏ ਕੌਣ ਆਇਆ? ਡਾਂਗਾ ਭਾਈ,
ਰਾਜਵੀਰ ਚੁੱਪ ਕਰ ਜਾ, ਆ ਤੇਰੀ ਵੀਡੀਓ ਬਣਦੀ ਵੀ ਏ, ਬੇਇੱਜ਼ਤੀ ਹੋ ਗਈ।
ਨਾ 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 ਭਾਈ, ਇਹਨੂੰ ਫੜ ਨਹੀਂ ਮੈਂ।
ਬੜਾ ਤੰਗ ਕਰਦਾ।
ਚੱਲ ਚਲਾ ਗੱਡੀ, ਉਹ ਚਲਾ ਲੈ।
ਇਨਵਿਜ਼ੀਬਲ ਹੋ ਗਿਆ ਨਾ, ਭਾਫ ਜੰਮ ਗਈ ਸ਼ੀਸ਼ਿਆਂ ਤੇ, ਸ਼ੀਸ਼ਿਆਂ ਤੇ ਭਾਫ ਜੰਮ ਗਈ।
ਕੌਣ?
ਸਾਹਮਣੇ ਵਾਲਾ ਠੀਕ ਹੈ, ਸਾਹਮਣੇ ਵਾਲਾ ਦਿਖਦਾ। ਕੀ ਸੁੱਟੀ ਜਾਂਦਾ ਥੱਲੇ?
ਖਾਓ ਚੀਜੀ, ਨਜ਼ਾਰੇ ਲਓ ਮੇਰੇ ਬੁੱਢੇ।
ਚਿਪਸ ਖਾਣੇ। ਧਿਆਨ ਨਾਲ।
ਆ ਚਲ, ਖਾ ਲੈ, ਖਾ।
ਸਾਰੇ ਰੈਡੀ ਸ਼ੈਡੀ ਆ।
ਹਾਰ ਦੇਖਦਾ
ਮਾਮੀ ਨੇ ਸਾਰੇ ਵਿਆਹ ਜਿੰਨੇ ਵੀ ਵੇਖੇ ਆ ਨਾ, ਕਾਲੀਆਂ ਐਨਕਾਂ 'ਚ, ਕਾਲੀ ਐਨਕ ਨਾ ਲਾਇਆ ਕਰ।
ਉਹ ਨਾ ਤੇ ਉਹਨੇ ਕਹਿੰਦੇ ਨਹੀਂ,
ਨਹੀਂ ਬਸ ਹੁਣ ਹੁਣ ਥੋੜਾ ਜਿਹਾ ਹੋਰ ਥੋੜੇ ਕੁ ਦਿਨ ਵਾ, ਫੇਰ ਬਾਅਦ ਚ ਲਾਥੀ ਜਾਣੀ।
ਬਸ ਲਾਸਟ ਲਾਸਟ ਵਿਆਹ ਹੈ ਨਾ ਹੁਣ।
ਹੁਣ ਗਾਇਜ਼ ਇਹ ਸਾਡਾ ਲਾਸਟ ਹੀ ਆ ਪ੍ਰੋਗਰਾਮ। ਬਾਕੀ ਮਾਮੇ ਨੇ ਕਾਰਡ ਕੱਢ ਵੀ ਲਿਆ, ਕਾਰਡ ਵਿੱਚ ਪਾ ਤੇ ਗਿਆ, ਮਾਮੇ ਨੂੰ ਹੱਥ 'ਚ ਹੀ ਫੜਿਆ।
ਪਤਾ ਨਹੀਂ ਹੁੰਦਾ। ਮੈਂ ਉਹ ਜੇਬ 'ਚ ਪਾਏ ਨਾ, ਇਹਨੂੰ ਫੜਿਆ ਤੇ ਉਹ ਤਾਲਾ ਨਹੀਂ।
ਸੁਖਵੀਰ ਮਿਸ ਵਾ ਸਾਡੇ ਵਿੱਚੋਂ। ਸੁਖਵੀਰ ਗਿਆ ਹੋਇਆ ਜੀ ਨਾਨਕੇ, ਨਾਨਕੇ ਗਿਆ ਹੋਇਆ, ਉਹ ਮਿਸ ਆ ਸਾਡੇ ਵਿੱਚੋਂ। ਉਹਨੂੰ ਲਾਲਚ ਦਿੱਤਾ ਸੀ ਵਿਆਹ ਵੇਖਣਾ, ਕਹਿੰਦਾ ਵਿਆਹ ਨਹੀਂ ਮੈਂ ਵੇਖਣਾ, ਮੈਂ ਨਾਨੇ ਰਹਿਣਾ ਇੱਥੇ ਨਾਨੀ ਕੋ, ਤੇ ਮੈਨੂੰ ਲੈਣ ਨਾ ਆਇਓ ਅੱਠ ਤਰੀਕ ਤੱਕ ਮੈਨੂੰ ਛੁੱਟੀਆਂ, ਕਹਿੰਦਾ ਮੈਨੂੰ ਲੈਣ ਨਾ ਆਇਓ ਹਜੇ।
ਹਾਂ,
ਮੈਂ ਕਿਹਾ ਵਿਆਹ ਵੇਖ ਲੈ, ਕਹਿੰਦਾ ਨਾ ਮੈਂ ਨਹੀਂ ਵੇਖਣਾ।
ਉਹ ਤਾਂ ਪੜਾਈ ਵੜਾਈ ਨਹੀਂ ਨਾ ਕਰਦਾ ਕੋਈ।
ਉਹ ਅੱਗੇ ਉਹ ਗਿਆ ਗਿਆ।
ਪਹੁੰਚ ਗਏ ਗਾਇਜ਼ ਆਪਾਂ ਨਡਾਲੇ, ਜਾਮ ਲੱਗਾ ਹੋਇਆ ਅੱਗੇ।
ਕੋਈ ਫਾੜ ਦੇ ਬਾਹਰ
ਇੱਥੇ ਇੰਨਾ ਰਸ਼ ਹੁੰਦਾ ਤਾਂ ਨਹੀਂ ਵੈਸੇ, ਭਲਾਥ ਬੜਾ ਰਸ਼ ਹੁੰਦਾ।
ਆਪਣਾ ਕੰਮ ਵੀ ਕਰਦੇ ਪਏ ਨਾਲ ਨਾਲ ਕਿਸ਼ਤਾਂ ਦਾ, ਕਿਸ਼ਤਾਂ।
ਤੁਸੀਂ ਪਲਾਸੂ ਚੱਲੇ ਹੋ ਤੇ ਜਾਂ ਏਦਾਂ ਕਰੋ, ਆਜੋ ਬਾਹਰ ਸੜੇ ਤੇ ਖੜੇ ਹੋਈਏ, ਆਜੋ ਮੇਨ
ਹਾਂਜੀ, ਕੀ
ਹਾਂ, ਕਿੱਥੇ ਗਿਆ ਸੀ?
ਮੈਂ ਆ ਜਾਣਾ।
ਕਿਸ਼ਤਾਂ ਵੀ ਕੱਟਣੀਆਂ ਨਾਲ ਨਾਲ ਜ਼ਰੂਰੀ ਹੈ। ਛੱਡ ਕੇ ਅੱਗੇ ਆਏ ਆ, ਉਹ ਫਰੈਂਡ ਸੀ ਪਿੱਛੇ ਦਿਖਦਾ ਹੀ ਨਹੀਂ ਪਿਆ, ਧੁੰਦ ਜੰਮ ਗਈ ਆ ਤੇ ਭਾਫ ਜੰਮ ਗਈ। ਕਿਸ਼ਤ ਕੱਟਣ ਚੱਲੇ ਜੀ ਪਹਿਲਾਂ ਅਸੀਂ, ਪੈਸੇ ਲੈ ਆਈਏ ਸਗਣ ਵਾਸਤੇ,
ਹਾਂ, ਪੈਸੇ ਮਹਿੰਦਰ ਮਹਿੰਦਰ ਕਹਿੰਦਾ ਕਿ ਦੂਜੇ ਕਹਿੰਦੇ
ਇਹ ਵਾਲਾ ਹੈ।
ਸਗਣ ਵਾਸਤੇ ਪੈਸੇ ਲੈ ਆਈਏ।
ਮੈਂ ਸਿੱਧਾ ਨਹੀਂ ਕਹਿੰਦੇ, ਉਦਾਂ ਕਹਿੰਦੇ ਆ।
ਹੈ ਮਾਮੀ, ਸਗਣ
ਹਾਂ
ਕਹਿੰਦੇ ਤੁਸੀਂ ਸਾਰੇ ਜਣੇ ਬਹੁਤ ਘੈਂਟ ਕੰਮ ਕਰਦੇ ਹੋ।
ਵਾਸਤੇ ਪੈਸੇ ਲੈ ਆਈਏ ਅੱਗੋਂ ਪਹਿਲਾਂ।
ਹਾਂ,
ਟਾਂਡੇ ਵਾਲੇ, ਮੁਕੇਰੀਆਂ ਵਾਲੇ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਕੰਮ ਕਰਦੇ।
ਤੇ ਕਰ
ਜੇ ਉਸ ਸਕੈਨਰ ਨੂੰ ਹੋਣੇ ਪੈਸੇ ਸਾਢੇ ਤਿੰਨ।
ਇਹ ਤੋਂ ਬਾਅਦ ਪੀਂਦਾ ਹੀ ਨਹੀਂ ਸਭ
ਗੱਡੀ ਪਾਰਕ ਲਾ ਕੇ ਗਾਇਸ ਅਸੀਂ ਹੁਣ ਚੱਲੇ ਆ ਪੈਦਲ ਯਾਤਰਾ ਤੇ।
ਚੰਗਾ ਭਲਾ ਹੋ ਗਿਆ।
ਹੈ ਹੈ ਗਲੀ ਚਲਾ ਮੈਂ ਸਾਫ ਕਰੀਏ ਬੰਦਾ।
ਐਂਟਰ ਹੋ ਗਈ ਆ, ਐਂਟਰ ਹੋ ਗਿਆ ਆਪਾਂ। ਗੇੜਾ ਦੇਣਾ ਹੁਣ, ਬੜੀ ਭੁੱਖ ਲੱਗੀ।
ਹੋਇਆ ਸਵਾਦ ਹੈ।
ਟਾਈਮ ਕਿੰਨਾ ਹੋ ਗਿਆ?
ਹਾਂ ਭਾਜੀ,
ਟਾਈਮ ਮੇਰੇ ਹਿਸਾਬ ਨਾਲ ਸਾਢੇ ਬਾਰਾਂ ਹੋ ਚੁੱਕੇ ਆ। ਭੁੱਖ ਤੇ ਲੱਗਣੀ ਲਾਜ਼ਮੀ ਆ।
ਸਮੇਂ ਜੂਸ ਮੰਗ
ਕਿੱਥੇ ਆ?
ਤੁਸੀਂ ਇੱਧਰ
ਜੂਸ ਲੈਣਾ ਸੀ ਯਾਰ, ਮੈਂ ਕੋਕ ਨਹੀਂ ਲੈਣਾ, ਮੈਂ ਕਿਹਾ ਜੂਸ ਪੀਵਾਂਗੀ। ਇੱਥੇ ਕਰਦੇ ਆ ਫੋਟੋ ਰਾਜਵੀਰ ਦੀ।
ਐਂਕਲ ਵੀ ਚੇਂਜ ਕੀਤੀ ਹੁਣ
ਕੀ ਅਸੀਂ ਨਹੀਂ ਆਬਗ
ਇੰਨੇ ਨਹੀਂ ਆਏ ਹਜੇ, ਖਾਲੀ ਆ ਪੈਲਸ, ਜਾਂ ਜ਼ਿਆਦੇ ਅੰਦਰ ਬੈਠੇ ਆ ਜ਼ਿਆਦਾ। ਕਾਫੀ ਕੁਫੀ ਪੀਨੇ, ਠੰਡ ਵਾ। ਕੋਟੀ ਵੀ ਲਾਤੀ ਮੈਂ ਤੇ,
ਹੈ ਤੁਸੀਂ ਬਾਬੂ ਤੇ ਇੰਨੀ ਕਿੱਥੇ ਲੱਗ ਗਈ
ਸਾਰਿਆਂ ਨੇ ਲਾਈਆਂ, ਲੱਥੀਆਂ ਹੋਈਆਂ ਸਾਰਿਆਂ ਦੀਆਂ ਹੀ। ਉਹ ਤੇ ਤੁੜੀਆਂ ਦੀਆਂ ਲੱਥੀਆਂ।
ਕਦੇ ਵੀ
ਹੈ ਨਾ।
ਮਾਮੀ ਜੀ ਸਾਡੇ।
ਮੈਂ ਕਿਹਾ ਮੈਂ ਤਾਂ ਬੜੇ ਚਿਰ ਦੀ ਆਈ ਆ।
ਛਕੀਏ ਕੁਛ ਪਹਿਲਾਂ?
ਖਾਓ ਖਾਓ।
ਹਾਂ, ਆ ਜਾਓ, ਛਕਦੇ ਆ ਪਹਿਲਾਂ ਮਾਮੀ
ਕੀ ਛੱਡ
ਕੁਛ। ਇੱਧਰ ਛਕ ਲਈਏ ਪਹਿਲਾਂ।
ਆ ਜਾ ਜਾ ਜਾ।
ਹਾਂਜੀ,
ਆ ਜਾ।
ਇੱਕ ਲੈ ਜਾ, ਇੱਕ ਲੈ ਜਾ।
ਹਾਂ, ਅਸੀਂ ਨਹੀਂ, ਸਾਨੂੰ ਏਦਾਂ ਮਜ਼ਾ ਨਹੀਂ ਆਉਂਦਾ ਜਿੰਨੀ ਦੇਰ ਆਪਣੇ ਆਪ ਖਾਈਏ ਨਾ। ਹੁਣ ਆਪਾਂ ਚੱਲੇ ਅੰਦਰ, ਅੰਦਰ ਦੇਖ ਕੇ ਆਨੇ ਕੀ ਕੀ ਲੱਗੇ ਵੈਰਾਈਟੀ। ਬਾਹਰ ਸਟਾਲ ਵਗੈਰਾ ਲੱਗੇ, ਅੰਦਰ ਛਕਦੇ ਆ ਚਾਹ ਪਾਣੀ। ਗਾਇਸ ਸਤਿ ਸ਼੍ਰੀ ਅਕਾਲ।
ਸਾਰੇ ਆਏ? ਮੰਮਾ ਮੰਮਾ ਨਹੀਂ ਆਏ? ਭੈਣ ਭੈਣ ਆਈ?
ਪਹਿਲਾਂ ਚੱਲਦੇ ਅੰਦਰ, ਅੰਦਰ ਚਾਹ ਪਾਣੀ ਛਕ ਕੇ ਫਿਰ ਆਉਂਦੇ ਆ ਬਾਹਰ, ਫਿਰ ਛਕਦੇ ਆ, ਦਿਖਾਉਂਦੇ ਤੁਹਾਨੂੰ।
ਖਾ ਲੈ ਪਕੌੜੇ? ਅਸੀਂ ਵੀ ਖਾ ਲਈਏ।
ਜੁੜੇ ਰਹੋ ਵਲੌਗ ਦੇ ਨਾਲ ਗਾਇਸ ਐਂਡ ਤੱਕ, ਵਲੌਗ ਬਹੁਤ ਵਧੀਆ ਹੋਣ ਵਾਲਾ, ਇੰਜੋਏ ਕਰਾਂਗੇ, ਤੁਸੀਂ ਵੀ ਇੰਜੋਏ ਕਰਿਓ ਸਾਰੇ।
ਇਹ ਕਿਤੇ ਕੁੜੀ ਉਹਦੀ ਨਹੀਂ ਮੈਨੂੰ ਪਤਾ
ਮਕਸੂਦ ਪੜਦੇ ਆ। ਹੂੰ
ਪੈਲਸ ਬਹੁਤ ਸੋਹਣਾ ਬਣਿਆ ਹੋਇਆ ਵਾ ਗਾਇਸ, ਪੈਲਸ ਅੰਦਰ ਠੀਕ ਆ।
ਅਗਰ ਡਿਜ਼ਾਈਨ ਬਣੀ
ਵੇਟਰ ਕਹਿੰਦੇ ਆਪਣੇ ਆਪ ਨਹੀਂ ਲੈਣਾ, ਅਸੀਂ ਤੁਹਾਡੇ ਲਈ ਲਿਆਉਂਦੇ, ਬੈਠੋ ਇੱਥੇ। ਕਹਿੰਦੇ ਇੱਥੇ ਬੈਠੋ, ਤੁਹਾਡੇ ਲਈ ਸਾਰਾ ਕੁਝ ਆਏਗਾ। ਸਾਨੂੰ ਸੋਫਿਆਂ ਤੇ ਬਿਠਾਤਾ, ਸਾਰਾ ਕੁਝ ਦੇਣਗੇ ਇੱਥੇ ਲਿਆ ਕੇ, ਉੱਠਣ ਦੀ ਲੋੜ ਨਹੀਂ ਹੈਗੀ। ਕੱਲ ਪੈਸੇ ਦੇ ਕੇ ਖਵਾਇਆ ਸੀ, ਅੱਜ ਉਦਾਂ ਖਵਾਣਾ ਉਹਨਾਂ ਨੇ।
ਗਾਇਜ਼ ਬਹੁਤ ਆਓ ਭਗਤ ਹੋ ਰਹੀ ਹੈ, ਵਧੀਆ ਆ। ਮਤਲਬ ਪਹਿਲਾਂ ਪੈਲਸ ਨਾ ਚੇਂਜ ਸੀਗਾ, ਪਹਿਲਾਂ ਮਤਲਬ ਛੋਟਾ ਸੀ ਤੇ ਹੁਣ ਹੋਇਆ ਚੇਂਜ ਹੋਇਆ ਵਾ ਥੋੜਾ ਜਿਹਾ ਜਿੱਦਾਂ ਨਾ, ਮਤਲਬ ਸਾਰਾ ਵਧੀਆ ਬਣਾਇਆ ਵਾ।
ਪਿਛਲੇ ਵਾਰ
ਇੰਟੀਰੀਅਰ ਵੀ ਬਹੁਤ ਸੋਹਣਾ ਲੱਗਿਆ ਹੋਇਆ, ਇੰਟੀਰੀਅਰ ਵੀ ਵਧੀਆ ਬਣਿਆ ਹੋਇਆ ਆ। ਹਜੇ ਆ ਰਹੇ ਆ, ਹਜੇ ਹਜੇ ਨਾ ਫੇਰਿਆਂ ਤੇ ਗਏ ਹੋਏ ਆ ਤਦ ਕਰਕੇ। ਰਾਜਵੀਰ ਕਹਿੰਦਾ ਛੱਡ ਦੋ।
ਮੈਨੂੰ ਵੀ ਡੈਕੋਰੇਸ਼ਨ ਦਾ ਹੀ ਹਾਂ ਉਹ ਤੇ
ਰਾਜਵੀਰ ਦੀ ਆਊਟਫਿਟ ਚੈੱਕ ਕਰੋ ਗਾਇਜ਼। ਐਂ ਦਸਤਾਰਾਂ ਚੇਂਜ ਕੀਤੀਆਂ ਇਸ ਵਾਰ। ਦੱਸਿਓ ਕਿੱਦਾਂ ਦੀਆਂ ਲੱਗਦੀਆਂ, ਕੰਬੀਨੇਸ਼ਨ ਠੀਕ ਆ ਬਲੂ ਦੇ ਨਾਲ ਗ੍ਰੀਨ ਦੇ ਨਾਲ।
ਮੈਂ ਘਰ ਦੇ ਨਾਲ
ਰਾਜਵੀਰ ਦੀ ਗਾਇਜ਼ ਪਸੰਦ ਕਰਦੇ ਨੇ। ਸਾਡਾ ਚੈਨਲ ਆ ਵੀਰੇ, ਚੈਨਲ ਸਬਸਕ੍ਰਾਈਬ ਕਰਿਓ, ਮਿਸਟਰ ਮਿਸਿਸ ਘੁੰਮਣ ਵਲੌਗਸ। ਇਹ ਰਾਜਵੀਰ ਦੀ ਹੋ ਗਈ ਆ ਫੋਟੋ ਵੀਡੀਓ ਬਹੁਤ ਵਧੀਆ। ਤੁਹਾਡੀ ਮੈਡਮ ਸੀ ਗਾਇਜ਼, ਵੀਡੀਓ ਬਣਾਣੀ ਚੇਤਾ ਭੁੱਲ ਗਈ, ਇਹਨਾਂ ਦੇ ਟੀਚਰ ਆਏ ਸੀ।
ਡਾਲੇ ਦੇ ਆ। ਇਹ ਕੁੜੀ ਵੱਲੋਂ ਆਏ ਨਾ, ਕੁੜੀ ਵੱਲੋਂ, ਧਿਆਨ ਨਾਲ, ਧਿਆਨ ਨਾਲ।
ਚੱਲੇ ਆਪਾਂ ਬਾਹਰ, ਇੱਧਰ ਛਕ ਲਿਆ ਗਾਇਜ਼, ਬਾਹਰ ਚੱਲੇ ਹੁਣ ਆਪਾਂ। ਇੱਧਰ ਬਰਾਤ ਆ ਗਈ ਸੀਗੀ, ਫਿਰ ਰੀਬਨ ਕੱਟਣਾ ਉਹਨਾਂ ਨੇ ਤਾਂ ਤਦ ਕਰਕੇ ਫਿਰ ਮਤਲਬ ਉੱਥੇ ਨਹੀਂ ਨਿਕਲਿਆ ਜਾਣਾ। ਹੁਣ ਇੱਧਰ ਦੀ ਬੈਕ ਸਾਈਡ ਦੀ ਆਏ ਆਪਾਂ। ਬਰਾਤ ਆ ਗਈ ਆ, ਰੀਬਨ ਕੱਟਣ ਲੱਗੇ ਗਾਇਜ਼। ਡਾਂਸ ਹੀ ਕਰਦਾ ਪਿਆ, ਡਾਂਸ ਹੀ। ਚਲੋ ਬਾਹਰ ਛਕੀ ਆ ਹੁਣ, ਅੰਦਰ ਪਕੌੜੇ ਵਗੈਰਾ ਖਾ ਆਏ ਆਪਾਂ।
ਦੇ ਦੇ ਭਾਈ,
ਅੰਦਰ ਕਹਿੰਦਾ ਜਾਣਾ। ਤੁਰਦਾ ਕਿੱਦਾਂ ਪਿਆ ਵਾ ਵਿੰਗਾ ਜਿਹਾ,
ਇੱਧਰ ਜਾਣਾ, ਇੱਧਰ।
ਥੱਕ ਜੂਗਾ, ਚੱਕ ਲੋ। ਤੁਰਦਾ ਵਾ ਪੂਰਾ।
ਇੱਧਰ ਇੱਧਰ ਤੋਂ ਵੇਖ, ਪੁੱਠੇ ਪਾਸੇ ਆਉਂਦਾ।
ਨਿਕਲਣ ਲੱਗੀ ਆ ਧੁੱਪ ਥੋੜੀ ਜੀ।
ਆਜੋ ਆਜੋ ਆਜੋ।
ਚਾਰ ਸਟਾਲ ਲੱਗੇ guys, tikki, pasta, dosa, dry chaat. Oh my God, ਹਨੀ ਚਾਟ। ਇਹ ਆਪਣੇ ਗਾਇਜ਼ ਆਪਾਂ ਮਿਲਦੇ ਪਏ ਸਾਰਿਆਂ ਨੂੰ।
ਵੱਡਾ ਗਿਆ ਨਾਨਕੇ ਨਾਨਕੇ ਗਿਆ ਸੀ ਕਹਿੰਦਾ।
ਇੱਧਰ ਹਨੀ ਚਾਟ ਆਈ ਗਾਇਜ਼, ਡਰਾਈ ਹਨੀ ਚਾਟ।
ਲੱਭੇ ਲਿਆ ਤੇ।
ਇਹਨੇ ਬਨਾਨਾ ਖਾ ਲੈਣੇ ਵਿੱਚੋਂ, ਵਧੀਆ। ਬਾਹਰ ਨਿਕਲੇ, ਧੁੱਪ ਨਿਕਲ ਆਈ ਆ। ਮਾਮਾ ਹੀ ਕਿੱਧਰ ਗਏ? ਮਾਮਾ ਹੀ ਨੇ ਸਾਡੇ ਲਾਗੇ ਲੱਗਣਾ ਹੁਣ। ਬਾਹਰ ਸਟਾਲ ਦੇਖ ਕੇ ਆਏ ਆ। ਇੱਧਰ ਅੱਗੇ ਨਹੀਂ ਮੈਂ ਗਈ, ਗੋਲ ਗੱਪੇ ਵੀ ਹੈਗੇ ਆ। ਆਹ ਖਾ ਕੇ ਮਾਮੀ ਆਪਾਂ ਗੋਲ ਗੱਪੇ ਖਾਣ ਜਾਣੇ।
ਹਾਂ, ਕਿੱਥੇ?
ਗੋਲ ਗੱਪੇ ਖਾ ਕੇ ਆਵਾਂਗੇ। ਉਹ ਲੱਗੇ ਉੱਧਰ ਹੀ, ਇੱਧਰ ਲਿਕੁਇਡ ਹੀ ਆ ਸਾਰਾ, ਫਰੂਟ ਚਾਟ ਆ।
ਅੱਜ?
ਇੱਧਰ ਲਿਕੁਇਡ ਲੱਗਿਆ ਸਾਰਾ, ਡਰਿੰਕ ਵਗੈਰਾ, ਜੂਸ, ਫਰੂਟ ਚਾਟ। ਤੁਹਾਨੂੰ ਸਾਰਾ ਗਾਇਜ਼ ਅਸੀਂ ਵਿਆਹ ਇੰਜੋਏ ਕਰਾਉਣਾ ਅੱਜ। ਕੋਈ ਨਹੀਂ ਕੋਨਾ ਛੱਡਣਾ ਜਿੱਥੇ ਨਹੀਂ ਮੈਂ ਵੀਡੀਓ ਬਣਾਣੀ। ਇਹਨੂੰ ਕੀ ਹੋਇਆ? ਮਿਰਚ ਲੱਗੀ ਆ? ਮੂੰਹ ਕਿੱਦਾਂ ਦਾ ਕਰਦਾ ਪਿਆ? ਰਾਜਵੀਰ ਨੂੰ ਪਸੰਦ ਆ ਗਈ ਹੈ ਨਾ ਇਹ।
ਹੂੰ
ਇਹ ਹੈ ਕੀ? ਹੈ ਡਰਾਈ ਫਰੂਟ ਉਹ ਪਾ ਕੇ ਕੁਛ ਆ ਨਾ। ਮੰਮੀ ਦਾ ਫੋਨ ਆ ਗਿਆ ਲੱਗਦਾ, ਸੁਖਵੀਰ ਨੇ ਲਾਇਆ। ਹੈਲੋ, ਹਾਂਜੀ, ਕੀ ਖਾਦਾ ਝੂਠਿਆ?
ਮੈਂ ਦੇਣਾ ਦੇਣਾ ਦੇਣਾ
ਆਹ ਦੇਖੋ ਕਿੰਨਾ ਪਸੰਦ ਕਰਦਾ ਪਿਆ ਰਾਜਵੀਰ। ਬਸ ਇੱਥੇ ਬੜਾ ਕੁਛ ਹੀ, ਇੱਥੇ ਇੱਥੇ ਬੜਾ ਕੁਛ ਹੀ ਹੈਂ।
ਆ ਲੈ ਆ ਲੈ। ਗਾਈ ਦੇਖੋ, ਵਿਹਲੇ ਲੋਕ ਬਹਿ ਗਏ ਦੋਨੇ ਆਣੇ ਰਿਕਸ਼ੇ 'ਚ।
ਰਾਜਵੀਰ ਤੇ ਪਾਪਾ ਨੇ ਕਿੱਦਾਂ
ਇੱਧਰ ਆ ਇੱਕ ਹੋਰ ਰਾਜਵੀਰ ਦਾ ਆ ਹੀ। ਉਹ ਇਦਾਂ ਕਹਿੰਦਾ ਜਿੱਦਾਂ ਚੱਲਣ ਦਿਆ ਰਿਕਸ਼ਾ, ਮਜ਼ਾ ਹੋਇਆ ਪੂਰਾ, ਮਸਤ ਹੋਇਆ। ਚਲੋ ਚਲੀਏ ਘਰ।
ਓਏ ਵਾਓ, ਕਿੰਨਾ ਵੱਡਾ ਗੜਵਾ ਜਿਹਾ।
ਹੁਣ ਗੱਡੀ 'ਚ ਬਹਿ ਗਏ ਸਾਰੇ ਆਪਾਂ, ਖਾ ਪੀ ਕੇ ਰੱਜ ਗਏ, ਓਵਰਲੋਡ ਹੋ ਗਿਆ ਕੰਮ।
ਕਿੰਨਾ ਗਰਮ ਹੋ ਗਿਆ।
ਹੁਣ ਕਹਿੰਦੇ ਚਲੀਏ ਘਰ। ਪੰਜ ਵਜੇ ਡਿਊਟੀ ਵੀ ਸੱਤ ਵਜੇ, ਪੰਜ ਵਜੇ ਕਰਾ ਲਈਏ ਤੇ ਜਾ ਕੇ ਹੁਣ ਘੜੀ ਆਰਾਮ ਕਰ ਲਈਏ, ਫਿਰ ਪੰਜ ਵਜੇ ਡਿਊਟੀ ਲਾ ਕੇ ਆਉਣਾ ਹੈ। ਹੁਣ ਦੇਖੋ ਆਂਦੇ ਲੱਗ ਗਿਆ ਖਲਾਰੇ ਪਾਣ, ਉੱਥੇ ਰੋਂਦਾ ਸੀ। ਹਾਂ ਓਏ, ਹਰਪ੍ਰੀਤ ਨਾਲ ਹੋ ਗਈ ਕਲੋਲ। ਗਾਇਸ ਗਾਇਸ ਹਰਪ੍ਰੀਤ ਨਾਲ ਹੋ ਗਈ ਕਲੋਲ। ਹਰ ਕਿੱਥੇ ਜੁੱਤੀ? ਆਹ ਦੇਖੋ ਗਾਇਸ, ਇਹ ਅਜੇ ਨਾ ਆਹ ਠੀਕ ਹੈ
ਦੂਜੀ ਵਾਲੀ
ਅਜੇ ਨਾ ਉਹ ਕਿੱਥੇ ਗਈ? ਛੋਟਾ ਹੀ ਹੈਗਾ।
ਮਾਮੀ ਕੋ।
ਆ ਦੇਖੋ ਗਾਇਸ, ਖਲਾ ਇਹ ਦੂਜੀ ਵਾਰੀ ਪਾਈ ਏ ਗਿਣਤੀ ਦੀ। ਇੱਕ ਇਹਦੇ ਇਹਦਾ ਲੱਥਣਾ ਸ਼ੁਰੂ ਹੋ ਗਿਆ ਸੀ ਉੱਪਰਲੀ। ਇਹ ਪਤਾ ਲੱਗਾ ਕਹਿੰਦੇ ਜੇ ਆਪਾਂ ਅੰਦਰ ਰੱਖਦੀ ਹਵਾ ਨਾ ਲੱਗੇ ਨਾ ਜੁੱਤੀ ਨੂੰ, ਤਾਂ ਕਰਕੇ ਹੁੰਦਾ। ਭੇਜਣਾ ਇਹ ਲਈ ਵੀ ਆਪਾਂ ਗੁਰਦਾਸਪੁਰ ਤੋਂ, ਇਹ ਵੀ ਨਹੀਂ ਕਿ ਲਾਗੋਂ ਲਈ ਤਾਂ ਆਪਾਂ ਚੇਂਜ ਕਰਾ ਲਈਏ, ਕੁਝ ਕਹੀਏ ਉਹਨਾਂ ਨੂੰ। ਭੇਜ ਦਾਂਗੇ ਬੀਬਾ, ਤੇਰੀ ਸੁਣਵਾਈ ਹੋ ਜਾਏਗੀ, ਠੀਕ ਹੈ? ਸੁਣਵਾਈ ਤੇਰੀ ਉੱਥੇ ਤੱਕ ਲੈ ਕੇ ਜਾਵਾਂਗੇ। ਕੀ ਮੰਗ ਰੱਖਦੇ ਤੁਸੀਂ?
ਮੰਗ ਕੀ ਰੱਖਣੀ ਆ, ਪੈਸੇ ਜ਼ਿਆਦੇ ਲਾਇਆ ਕਰੋ ਅੱਗੇ ਤੋਂ।
ਨਹੀਂ ਪੈਸੇ ਆਪਾਂ ਚੀਜ਼ ਪਤਾ ਕੀ, ਚੀਜ਼ ਸੇਮ ਤੋਂ ਗਿਆ ਸੀ, ਤੂੰ ਸੇਮ ਚੀਜ਼ ਕਹੇ, ਸੇਮ ਸੇਮ ਚੀਜ਼ ਚਾਹੀਦੀ ਮੈਨੂੰ ਉਦਾਂ ਦੀ।
ਨਹੀਂ, ਤੁਸੀਂ ਤੁਸੀਂ ਪੈਸੇ ਘੱਟ ਲਾਏ ਆ ਤੇ ਫਿਰ ਘੱਟ ਚੀਜ਼, ਘੱਟ ਪੈਸਿਆਂ ਵਿੱਚ ਇਹ ਕੁਛ ਹੀ ਆਉਂਦਾ ਵਾ ਜੀ।
ਸੇਮ ਚੀਜ਼ ਹੁਣ ਤੈਨੂੰ ਮਿਲ ਗਈ।